ਇਸ ਵੇਲੇ ਦੀ ਵੱਡੀ ਖਬਰ ਡੇਰਾ Beas ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਡੇਰਾ Radha Soami ਦੇ ਮੁਖੀ Gurinder Singh Dhillon ਵੱਲੋਂ ਆਪਣੇ ਨਵੇਂ ਉੱਤਰਾਧਿਕਾਰੀ ਦਾ ਐਲਾਨ ਕਰ ਦਿੱਤਾ। ਉਹਨਾਂ ਨੇ Jasdeep Singh Gill ਨੂੰ ਆਪਣਾ ਵਾਰਿਸ ਨਿਯੁਕਤ ਕੀਤਾ। ਸਮੂਹ ਸੇਵਾ ਇੰਚਾਰਜਾਂ ਨੂੰ ਪੱਤਰ ਭੇਜੇ ਗਏ ਨੇ, ਜਿਨ੍ਹਾਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ Radha Soami Satsang Beas ਦੇ ਸਰਪ੍ਰਸਤ ਬਾਬਾ Gurinder Singh Dhillon ਨੇ ਸੁਖਦੇਵ ਸਿੰਘ ਗਿੱਲ ਦੇ ਸੁਪੁੱਤਰ Jasdeep Singh Gill ਨੂੰ ਸਰਪ੍ਰਸਤ ਨਾਮਜ਼ਦ ਕੀਤਾ ਤੇ ਉਹ 2 ਸਤੰਬਰ ਤੋਂ ਤੁਰੰਤ ਪ੍ਰਭਾਵ ਨਾਲ ਸਰਪ੍ਰਸਤ ਵਜੋਂ ਉਹਨਾਂ ਦੀ ਥਾਂ ਲੈਣਗੇ। ਤੁਹਾਨੂੰ ਦੱਸ ਦਈਏ ਕਿ ਅੱਜ 2 ਸਤੰਬਰ ਦਾ ਦਿਨ ਹੈ ਤੇ ਅੱਜ ਉਹ ਸਰਪ੍ਰਸਤ ਵਜੋਂ ਥਾਂ ਲੈਣਗੇ। ਇੱਕ ਵਾਰ ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਡੇਰਾ Radha Soami ਦੇ ਮੁਖੀ Gurinder Singh Dhillon ਨੇ ਆਪਣਾ ਉੱਤਰਾਧਿਕਾਰੀ ਚੁਣ ਲਿਆ ਹੈ। ਉੱਤਰਾਧਿਕਾਰੀ Jasdeep Singh Gill ਹੋਣਗੇ। ਤੁਹਾਨੂੰ ਇਹ ਵੀ ਦੱਸਣਾ ਬਣਦਾ ਹੈ ਕਿ ਬਾਬਾ Gurinder Singh Dhillon ਨੂੰ ਕੁਝ ਸਾਲ ਪਹਿਲਾਂ ਕੈਂਸਰ ਹੋ ਗਿਆ ਸੀ ਤੇ ਉਹਨਾਂ ਦਾ ਲੰਮਾ ਸਮਾਂ ਇਲਾਜ ਚੱਲਿਆ ਸੀ ਤੇ ਗੁਰਿੰਦਰ Dhillon ਦਿਲ ਦੀ ਬਿਮਾਰੀ ਤੋਂ ਵੀ ਪੀੜਿਤ ਨੇ। ਪਰ ਇੱਥੇ ਹੀ ਤੁਹਾਨੂੰ ਇਹ ਵੀ ਦੱਸਣਾ ਬਣਦਾ ਹੈ ਕਿ ਡੇਰਾ Beas ਦਾ punjab ਦੇ ਵਿੱਚ ਬੇਹੱਦ ਪ੍ਰਭਾਵ ਹੈ। ਹਰ ਪਿੰਡ, ਸ਼ਹਿਰ ਤੇ ਕਸਬੇ ਦੇ ਵਿੱਚ ਡੇਰਾ Beas ਦੇ ਡੇਰੇ ਨੇ। ਬਹੁਤ ਸਾਰੀ ਸੰਗਤ, punjab ਦੇ ਬਹੁਤ ਸਾਰੇ ਲੋਕ ਡੇਰਾ Beas ਦੇ ਨਾਲ ਜੁੜੇ ਹੋਏ ਨੇ, ਤਾਂ ਇਸ ਦੇ ਨਾਲ ਉਹਨਾਂ ਨੂੰ ਥੋੜਾ ਜਿਹਾ ਫਰਕ ਜ਼ਰੂਰ ਪਵੇਗਾ, ਕਿਉਂਕਿ ਉਹਨਾਂ ਦਾ ਡੇਰਾ Radha Soami ਦੇ ਮੁਖੀ Gurinder Singh Dhillon ਦੇ ਨਾਲ ਬੇਹੱਦ ਮੋਹ ਪਿਆਰ ਹੈ ਤੇ ਇਸ ਸਮੇਂ ਦੇ ਵਿੱਚ ਅਚਾਨਕ ਅਜਿਹੀ ਖਬਰ ਦਾ ਆ ਜਾਣਾ ਕਿ ਉਹ ਆਪਣਾ ਉੱਤਰਾਧਿਕਾਰੀ ਚੁਣ ਰਹੇ ਨੇ, ਉਹਨਾਂ ਨੂੰ ਥੋੜਾ ਬਹੁਤ ਝਟਕਾ ਜ਼ਰੂਰ ਲੱਗੇਗਾ। ਤੁਹਾਨੂੰ ਦੱਸ ਦਈਏ ਕਿ ਡੇਰਾ Beas ਦਾ punjab ਦੇ ਵਿੱਚ ਹੀ ਨਹੀਂ, ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਤੇ ਇੱਕ ਵੱਡਾ ਨਾਮ ਹੈ। ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਜੇਕਰ ਵੀਡੀਓਜ਼ ਦੇਖੀਆਂ ਜਾਣ ਤਾਂ ਡੇਰਾ ਮੁਖੀ Gurinder Singh Dhillon ਅਕਸਰ ਏਅਰਪੋਰਟ ਤੇ ਜਾਂ ਫਿਰ ਲੋਕਾਂ ਦੇ ਨਾਲ ਮੁਖਾਤਿਬ ਹੁੰਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੀ ਲੋਕਾਂ ਦੇ ਵਿੱਚ ਬੇਹੱਦ ਲੋਕਪ੍ਰਿਅਤਾ ਹੈ। punjab ਦੇ ਵਿੱਚ ਹੀ ਨਹੀਂ, ਭਾਰਤ ਦੇ ਵਿੱਚ ਹੀ ਨਹੀਂ, ਇੰਟਰਨੈਸ਼ਨਲ ਪੱਧਰ ਤੱਕ ਸੰਗਤ ਉਹਨਾਂ ਦੇ ਨਾਲ ਜੁੜੀ ਹੋਈ ਹੈ ਤੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਇੱਕ ਵਾਰ ਝਟਕਾ ਤਾਂ ਜ਼ਰੂਰ ਲੱਗੇਗਾ ਕਿ ਉਹਨਾਂ ਵੱਲੋਂ ਆਪਣਾ ਉੱਤਰਾਧਿਕਾਰੀ ਚੁਣ ਲਿਆ ਤੇ ਉਹਨਾਂ ਨੇ Jasdeep Singh Gill ਨੂੰ ਆਪਣਾ ਵਾਰਿਸ ਨਿਯੁਕਤ ਕੀਤਾ। ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਹੋਰ ਵੀ ਬਹੁਤ ਸਾਰੇ ਲੀਡਰ ਜੋ ਕਿ ਡੇਰਾ Beas ਦੇ ਵਿੱਚ ਜਾ ਚੁੱਕੇ ਨੇ, ਉਹਨਾਂ ਨੇ ਮੁਖੀ Gurinder Singh Dhillon ਦੇ ਨਾਲ ਕਈ ਵਾਰ ਮੁਲਾਕਾਤ ਵੀ ਕੀਤੀ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਡੇਰੇ ਦੀ ਲੋਕਪ੍ਰਿਅਤਾ ਇੰਨੀ ਜ਼ਿਆਦਾ ਹੈ ਕਿ ਰਾਜਨੀਤਿਕ ਲੀਡਰ ਵੀ ਉੱਥੇ ਸੰਗਤ ਨੂੰ ਜਾਂ ਫਿਰ ਡੇਰਾ ਮੁਖੀ ਨੂੰ ਮਿਲਣ ਦੇ ਲਈ ਪਹੁੰਚਦੇ ਨੇ। ਉਹਨਾਂ ਦਾ ਇੱਕ ਵੱਡਾ ਅਕਸ ਹੈ। ਸੋ ਇਸ ਦੇ ਨਾਲ ਹੀ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਡੇਰਾ Radha Soami ਦੇ ਮੁਖੀ Gurinder Singh Dhillon ਨੇ ਆਪਣਾ ਉੱਤਰਾਧਿਕਾਰੀ Jasdeep Singh Gill ਨੂੰ ਬਣਾ ਦਿੱਤਾ ਹੈ ਤੇ Jasdeep Singh Gill ਸੁਖਦੇਵ ਸਿੰਘ ਗਿੱਲ ਦੇ ਸੁਪੁੱਤਰ ਨੇ। ਇਸ ਬਾਬਤ ਸਾਰੇ ਸਮੂਹ ਸੇਵਾ ਇੰਚਾਰਜਾਂ ਨੂੰ ਪੱਤਰ ਭੇਜ ਦਿੱਤੇ ਗਏ ਨੇ ਤੇ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ ਕਿ ਅੱਜ ਤੁਰੰਤ ਪ੍ਰਭਾਵ ਦੇ ਨਾਲ ਸਰਪ੍ਰਸਤ ਵਜੋਂ Jasdeep Singh Gill ਡੇਰਾ Radha Soami ਦੇ ਮੁਖੀ Gurinder Singh Dhillon ਦੀ ਥਾਂ ਲੈਣਗੇ।
ਹੁਣ ਤੁਸੀਂ ਦੇਖ ਸਕਦੇ ਹੋ global punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।